ਕਿੱਦਾਂ ਦੋਸਤੋ, ਕੀ ਹਾਲ ਚਾਲ ਹੈ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਮੇਰਾ ਨਾਮ ਹੈ Chandbeer Singh Dhillon. ਬੜੀ ਦੇਰ ਬਾਅਦ ਮੈਂ ਜਿਹੜੀ ਕਿਤਾਬ ਹੈ ਨਾ, ਦੋ ਹਜ਼ਾਰ ਛੱਬੀ ਆ ਲਗਭਗ, ਮੈਂ ਜਦੋਂ ਚੰਡੀਗੜ੍ਹ ਨਵਾਂ ਨਵਾਂ ਆਇਆ ਉਦੋਂ ਮੈਂ ਸ਼ੁਰੂਆਤ ਕੀਤੀ ਸੀ ਕਿਤਾਬਾਂ ਪੜ੍ਹਨ ਦੀ, ਕਿਉਂਕਿ ਇਕੱਲਾ ਰਹਿੰਦਾ ਹੁੰਦਾ। ਤੇ ਉਦੋਂ ਮੈਂ ਇੱਕ ਜਿਹੜੀ ਕਿਤਾਬ ਪੜ੍ਹੀ ਸੀ ਤੇ ਜਿਹੜੀ ਅੱਜ ਕਿਤਾਬ ਪੜ੍ਹੀ ਹੈ ਜਿਹਦੇ ਉੱਤੇ ਅੱਜ ਗੱਲ ਕਰਨੀ ਆਪਾਂ, ਤੇ ਇਹ ਕਿਤਾਬ ਜਿਹੜੀ ਮੈਂ ਇੱਕੋ ਦਿਨ ਦੇ ਵਿੱਚ ਪੜ੍ਹੀ ਆ। ਕਿਤਾਬ ਬਹੁਤ ਹੀ ਵਧੀਆ ਲੱਗੀ ਆ। ਕਈ ਜਿਹੜੇ ਹੁੰਦੇ ਹੋਣਗੇ, ਮੈਨੂੰ ਲੱਗਦਾ ਇਨਸਾਨ ਵੀ ਇਹ ਕਿਤਾਬ ਨੂੰ ਹਾਲੇ ਤੱਕ ਬਾਏ ਨਹੀਂ ਕੀਤਾ ਹੋਊਗਾ। ਉਹ ਇਸ ਕਰਕੇ ਨਹੀਂ ਬਾਏ ਕੀਤਾ ਹੋਊਗਾ ਕਿਉਂਕਿ ਮੈਨੂੰ ਲੱਗਦਾ ਵੀ ਉਹਨਾਂ ਨੂੰ ਕਈਆਂ ਨੂੰ ਇਹ ਲੱਗਦਾ ਹੋਊ ਵੀ ਇਹ ਬੜੀ ਦਰਦਨਾਕ ਜੀ ਕੋਈ ਖੂਨੀ ਕਹਾਣੀ ਹੋਣੀ ਹੈ, ਜਿਸ ਤਰ੍ਹਾਂ ਦੇ ਉਹਦੇ ਉੱਤੇ ਜਿਹੜਾ ਟੈਕਸਟ ਦਿੱਤੇ ਗਏ ਨੇ, ਜਿਸ ਤਰ੍ਹਾਂ ਦਾ ਉਹਦਾ ਡਿਜ਼ਾਈਨ ਕੀਤਾ ਗਿਆ, ਜਿਸ ਤਰ੍ਹਾਂ ਦਾ ਬੁੱਕ ਦਾ ਡਿਜ਼ਾਈਨ ਕੀਤਾ ਗਿਆ। ਪਰ ਨਹੀਂ, ਇਹ ਕਿਤਾਬ ਅਲੱਗ ਹੀ ਦਿਖਾਉਂਦੀ ਆ। ਮੈਂ ਕੁਛ ਨਾ ਹਿੰਟ ਦਿੰਦਾ ਤੁਹਾਨੂੰ, ਜੋ ਕਿ ਤੁਹਾਨੂੰ ਕਿਤਾਬ ਦੇ ਵਿੱਚ ਇੰਟਰਸਟ ਬੱਝਣ ਦੇ ਵਿੱਚ ਕੰਮ ਆਉਣਗੇ, ਔਰ ਵੀਡੀਓ ਲੰਬੀ ਚੱਲੂਗੀ ਥੋੜ੍ਹੀ ਜਿਹੀ। ਸਭ ਤੋਂ ਪਹਿਲਾਂ ਤਾਂ ਮੈਂ ਕਿਤਾਬ ਦੇ ਪੰਨੇ ਦੀ ਗੱਲ ਕਰੂੰਗਾ ਤੇ ਰਾਈਟਰ ਜਿਹੜੇ ਹੈਗੇ ਆ, ਜਿਨ੍ਹਾਂ ਨੇ ਲਿਖੀ ਆ, ਲੇਖਕ ਨੇ, ਉਹਨਾਂ ਦੇ ਨਾਮ ਦੱਸੂੰਗਾ। ਇੱਕ ਸੌ ਛੱਤੀ ਪੰਨੇ ਹੈਗੇ ਆ ਕਿਤਾਬ ਦੇ ਲਗਭਗ। ਤੇ ਇੱਕ ਕਿਤਾਬ ਦੀ ਮੈਨੂੰ ਪ੍ਰਿੰਟਿੰਗ ਬੜੀ ਸੋਹਣੀ ਲੱਗੀ ਆ ਤੇ ਮੈਂ ਬਹੁਤ ਵਧਾਈ ਦੇਣਾ ਚਾਹੂੰਗਾ ਊੜਾ ਪਬਲੀਕੇਸ਼ਨ ਵਾਲਿਆਂ ਨੂੰ ਵੀ ਬਹੁਤ ਸੋਹਣੀ ਪ੍ਰਿੰਟ ਕੀਤੀ ਆ, ਜਿਹਦਾ ਵੀ ਆਈਡੀਆ, ਜਿਹਦਾ ਵੀ ਡਿਜ਼ਾਈਨ ਹੈਗਾ, ਜਿਹਨੇ ਵੀ ਇਹ ਸੋਚਿਆ ਵਾ। ਤੇ ਇੰਨੀਆਂ ਕਿਤਾਬਾਂ ਦੇ ਸਾਈਜ਼ ਦੇ ਮੈਨੂੰ ਲੱਗਦਾ ਪਹਿਲਾਂ ਵੀ ਹੁੰਦੀਆਂ ਹੁੰਦੀਆਂ ਸੀ ਵਾ, ਪਰ ਮੈਨੂੰ ਲੱਗਦਾ ਮੈਂ ਹੀ ਪੜ੍ਹੀਆਂ ਹੋਣਗੀਆਂ। ਕਈ ਸ਼ਾਇਰੀਆਂ ਵਾਲੀਆਂ ਕਿਤਾਬਾਂ ਹੁੰਦੀਆਂ ਹੋਣਗੀਆਂ ਜਿਹੜੀਆਂ ਥੋੜ੍ਹੀਆਂ ਲੰਬੀਆਂ ਹੁੰਦੀਆਂ ਨਾ, ਮਤਲਬ ਕਿ ਆਪਾਂ ਹੱਥ 'ਚ ਫੜ ਕੇ ਐਂ ਲੱਗੇ ਵੀ ਤਾਂ ਰਜਿਸਟਰ ਹੁੰਦਾ। ਸੋਰੀ, ਮੇਰੇ ਮੂੰਹ 'ਤੇ ਥੋੜ੍ਹਾ ਵਰਡ ਔਖਾ ਨਿਕਲਿਆ ਤੇ ਕੋਈ ਚੱਕਰ ਨਹੀਂ, ਤੇ ਰਜਿਸਟਰ ਹੁੰਦਾ ਜਿਵੇਂ, ਠੀਕ ਹੈ। ਤੇ ਹੁਣ ਮੈਂ ਜਿਹੜੀ ਇਹ ਕਿਤਾਬ ਆ, ਇਹ ਦੋਸਤੋ ਲੇਖਕ ਦਾ ਨਾਮ ਜਿਹੜਾ ਹੈਗਾ ਉਹ ਹੈਗਾ ਵਾ ਅਰਮਾਨ ਤੇ ਗੁਰਮਨ। ਕਿਤਾਬ ਦਾ ਨਾਮ ਹੈਗਾ Makaan Number 21। Makaan Number 21 ਜਿਹੜੀ ਕਿਤਾਬ ਆ, ਪੰਜਾਬ ਉੱਨੀ ਸੌ ਪਚਾਨਵੇਂ ਉਹਦੇ 'ਤੇ ਲਿਖਿਆ ਵੀ ਹੋਇਆ। ਇਹੀ ਜਿਹੜਾ ਹਿੰਟ ਆ, ਮੈਂ ਬਾਈ ਨੂੰ ਪੁੱਛਿਆ ਸੀਗਾ ਵੀ ਮੈਂ ਕਿ ਮੈਨੂੰ ਪਹਿਲਾਂ ਨਹੀਂ ਦਿਖਿਆ ਉਹ, ਬਾਅਦ 'ਚ ਮੈਂ ਜਦੋਂ ਉਹ ਗੱਲ ਜਾਣਨ ਤੋਂ ਬਾਅਦ ਮੈਂ ਇਹ ਪੁੱਛਿਆ ਵੀ ਹਾਂ ਬਾਈ ਇਹ ਕੀ ਰਾਜ ਹੈਗਾ ਵਾ, ਉਹ ਬੰਦੇ ਜਿਹੜਾ ਕਰੈਕਟਰ ਹੈਗਾ ਵਿੱਚ ਉਹ ਕਿਉਂ ਹੈਗਾ ਕਰੈਕਟਰ, ਹੈ ਨਾ, ਉਹ ਇੰਸਪਾਇਰ ਹੋ ਕੇ ਕਰੈਕਟਰ ਲਿਖਿਆ ਹੈਗਾ। ਨਾਮ ਤੁਹਾਨੂੰ ਮੈਂ ਦੱਸਦਾ ਵੀਡੀਓ ਦੇ ਚੱਲਦੇ ਚੱਲਦੇ। ਉਸ ਤੋਂ ਬਾਅਦ ਜਿਹੜੀ ਜਿਹੜੀ ਕਿਤਾਬ ਜਿਹੜੀ ਮੈਂ ਪਹਿਲਾਂ ਪੜ੍ਹੀ, ਜਿਹੜੀ ਮੈਂ ਇੱਕੋ ਦਿਨ ਦੇ ਵਿੱਚ, ਉਹ ਸੀਗੀ ਸਮਾਨ। ਸਮਾਨ ਕਿਤਾਬ ਸੀਗੀ ਸਿਮਰਤ ਦੋਰਾਹੇ ਦੀ ਬਾਈ ਦੀ। ਤੇ ਉਸ ਤੋਂ ਬਾਅਦ ਮੈਂ ਜਿਹੜੀ ਦੂਸਰੀ ਕਿਤਾਬ ਹੈ, ਇਹ ਜਿਹੜੀ ਹੈ ਪਹਿਲੇ ਦਿਨ ਦੇ ਵਿੱਚ ਪੜ੍ਹੀ ਆ। ਕਿਤਾਬ ਦਾ ਨਾਮ ਹੈਗਾ Makaan Number 21। ਇਹ ਸਟਾਰਟ ਕੀਤੀ ਸੀ ਦਸ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਛੱਬੀ, ਪਹਿਲੇ ਮਹੀਨੇ 'ਚ ਸਟਾਰਟ ਕੀਤੀ ਸੀਗੀ। ਟਾਈਮ ਸੀਗਾ ਸਵੇਰੇ ਨੌ ਪੰਤਾਲੀ ਇਹ ਆ, ਤੇ ਐਂਡ ਦੀ ਤਰੀਕ ਜਿਹੜੀ ਹੈਗੀ ਆ ਉੱਦਣ ਹੀ ਕਰਤੀ ਸੀ, ਦਸ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਛੱਬੀ। ਟਾਈਮ ਸੀਗਾ ਪੰਜ ਅਠਵੰਜਾ। ਸਫ਼ਰ ਦੇ ਵਿੱਚ ਮੈਂ ਪਹਿਲੀ ਕਿਤਾਬ ਜਿਹੜੀ ਪੂਰੀ ਕੀਤੀ ਆ, ਤੇ ਵੈਸੇ ਉਹ ਤੇ ਮੈਂ ਘਰੇ ਪੜ੍ਹ ਕੇ ਹੀ ਕੀਤੀ ਸੀ। ਦੋਰਾਹਾ ਦੀ ਜਿਹੜੀ ਹੈਗੀ ਆ, ਸਿਮਰਤ ਦੋਰਾਹਾ ਬਾਈ ਦੀ ਕਿਤਾਬ ਜਿਹੜੀ ਸਮਾਨ, ਉਹ ਇੱਕੋ ਦਿਨ ਦੇ ਵਿੱਚ ਘਰੇ ਪੀ ਕੇ ਬੈਠਾ ਮੈਂ, ਉਹ ਕੰਪਲੀਟ ਕਰ ਲਈ ਸੀ ਰੂਮ 'ਚ। ਤੇ ਲੇਖਕਾਂ ਦੇ ਹੋਰ ਪੁਸਤਕਾਂ ਆ ਗਿਆ ਰਾਬਤੇ ਦੋ ਹਜ਼ਾਰ ਤੇਈ, ਪਿਆਰ ਛੱਡ ਦੋਸਤ ਰਹਿੰਦੇ ਹਾਂ, ਜੋ ਕਿ ਮੈਂ ਰੀਸੈਂਟ ਹੀ ਅਪਣਾਈ ਹੈ ਕਿਤਾਬ ਅੱਠ ਸੈਕਟਰ ਤੋਂ। ਸਾਰੇ ਮੁੰਡੇ ਮਾੜੇ ਨਹੀਂ ਹੁੰਦੇ, ਇਹ ਸ਼ਾਇਦ ਮੈਂ ਸ਼ਾਇਦ ਪੜ੍ਹੀ ਹੋਈ ਕਿਤਾਬ ਇਹ ਵੀ ਮੇ ਬੀ ਸ਼ਾਇਦ।
ਤੇ ਇਹ ਅੱਠ ਸੈਕਟਰ ਤੋਂ ਲਈ ਹੈ ਮੈਂ ਕਿਤਾਬ ਜੀ, ਨਾਮ ਭੁੱਲ ਗਿਆ ਮੈਂ ਉੱਥੋਂ ਦੇ ਸਟੋਰ ਦਾ, ਤੇ ਸੌਰੀ। ਤੇ ਗੱਲ ਜਿਹੜੀ ਮੇਨ ਹੈਗੀ ਆ, ਜਿਹੜੀ ਊੜਾ ਪਬਲੀਕੇਸ਼ਨ ਵੱਲੋਂ ਮੈਂ ਪਬਲਿਸ਼ ਕੀਤੀ ਗਈ ਹੈ ਜੀ ਕਿਤਾਬ ਜਿਹੜੀ ਆ, ਮੈਂ ਲਗਭਗ ਨਾ ਪਟਿਆਲਾ ਕੰਪਿਊਟਰਸ ਤੋਂ ਹੀ ਮੈਨੂੰ ਲੱਗਦਾ ਜਿਹੜੀ ਆ ਹੁੰਦੀ ਆ ਲੇਜ਼ਰ ਟਾਈਪਿੰਗ ਸੈਟਿੰਗ, ਮੈਨੂੰ ਥੋੜ੍ਹੀ ਜ਼ਿਆਦਾ ਨੌਲੇਜ ਨਹੀਂ ਹੈਗੀ ਤੇ ਉਹਦੇ ਉੱਤੇ ਗੱਲ ਨਹੀਂ ਆਪਾਂ ਲੰਬੀ ਕਰਨੀ, ਪਰ ਕਿਤਾਬ ਦੇ ਉੱਤੇ ਹੀ ਟਿਕੇ ਰਹਿਣਾ ਵਾ। ਜਿਹੜੀ ਹੁਣ ਥੋੜ੍ਹਾ ਜਿਹਾ ਨਾ ਤੁਹਾਨੂੰ ਮੈਂ ਲਾਸਟ ਜਿਹੜਾ ਪੰਨਾ ਹੈਗਾ ਵਾ, ਜਿਹੜਾ ਲਾਸਟ ਕਵਰ ਹੈਗਾ ਇਹਦਾ ਬੁੱਕ ਦਾ, ਜਿਹੜਾ ਕਵਰ ਡਿਜ਼ਾਈਨ ਹੈਗਾ, ਉਹਦੇ 'ਤੇ ਲਿਖੀਆਂ ਹੋਈਆਂ ਕੁਛ ਸਸਪੈਂਸ ਟਾਈਪ ਗੱਲਾਂ ਤੇ ਕੁਛ ਜਿਹੜੀਆਂ ਤੁਹਾਡੀਆਂ ਕਿਤਾਬ ਪੜ੍ਹਨ ਦੇ ਵਿੱਚ ਜਿਹੜੀਆਂ ਸਸਪੈਂਸ ਟਾਈਪ ਗੱਲਾਂ ਹੋਣਗੀਆਂ, ਉਹ ਤੁਸੀਂ ਅਗਰ ਲੇਖਕ ਨੂੰ, ਮੈਨੂੰ ਲੱਗਦਾ ਤੁਹਾਡੇ ਮਨ ਦੇ ਵਿੱਚ ਆਊਗਾ ਵੀ ਲੇਖਕ ਕੋਲ ਆਹ ਚੀਜ਼ ਪੁੱਛੀ ਵੀ ਕਿਉਂ ਸੀਗੀ ਆਹ ਚੀਜ਼, ਹੈ ਨਾ, ਉਹ ਵੀ ਤੁਹਾਡੇ ਨਾਲ ਕਲੀਅਰ ਕਰ ਦੂੰਗਾ। ਹਰ ਪਿੰਡ ਵਿੱਚ ਕੋਈ ਇੱਕ ਮਕਾਨ ਅਜਿਹਾ ਹੁੰਦਾ ਹੈ ਸਨ ਸੁੰਨ, ਡਰਾਉਣਾ ਤੇ ਅਣਜਾਣੇ ਰਾਜ਼ਾਂ ਨਾਲ ਭਰਿਆ। ਇਹ ਇਸ ਪਿੰਡ ਵਿੱਚ ਉਹ ਹੈ Makaan Number 21। ਲੋਕ ਕਹਿੰਦੇ ਨੇ ਉੱਥੇ ਗਏ ਤਾਂ ਬਹੁਤ ਨੇ, ਪਰ ਕਦੇ ਵਾਪਸ ਨਹੀਂ ਕੋਈ ਮੁੜਿਆ। ਜਿਹੜੇ ਮੁੜਿਆ, ਉਹਨਾਂ ਦੀਆਂ ਅੱਖਾਂ ਵਿੱਚ ਇੱਕ ਚੁੱਪ ਤੇ ਡਰ ਵਸ ਗਿਆ। ਇਹ ਸਿਰਫ ਇੱਕ ਘਰ ਨਹੀਂ ਹੈ, ਇੱਕ ਤਾਲਾਬੰਦ ਸੱਚਾਈ ਹੈ। ਚਿੱਠੀਆਂ, ਟੈਲੀਗ੍ਰਾਮ, ਪੁਰਾਣੇ ਅਖਬਾਰਾਂ ਤੋਂ ਕੁਝ ਅਧੂਰੇ ਨਾਮ, ਸਭ ਇੱਕ ਅਜਿਹੀ ਗੁੱਥੀ ਵੱਲ ਇਸ਼ਾਰਾ ਕਰਦੇ ਹਨ ਜਿਹੜੇ ਦਹਾਕਿਆਂ ਤੋਂ ਦੱਬੀ ਪਈ ਸੀ। ਹਰ ਪਰ ਹਰ ਗੁੱਥੀ ਨੂੰ ਖੋਲ੍ਹਣ ਲਈ ਕੋਈ ਨਾ ਕੋਈ ਆਉਂਦਾ ਹੀ ਹੈ, ਤੇ ਤੇ ਜਦੋਂ ਉਹ ਦਰਵਾਜ਼ਾ ਖੁੱਲ੍ਹਦਾ ਹੈ ਤਾਂ ਪਿੰਡ ਦੇ ਸਾਰੇ ਰਾਜ਼, ਸਾਰੀਆਂ ਖਾਮੋਸ਼ੀਆਂ, ਸਾਰੀਆਂ ਯਾਦਾਂ Makaan Number ਵਿੱਚ ਵੀ ਇੱਕੀ ਵਿੱਚੋਂ ਬਾਹਰ ਆਉਣ ਲੱਗਦੀਆਂ ਹਨ। ਇਸ ਕਹਾਣੀ ਵਿੱਚ ਕੁਝ ਐਸੀਆਂ ਗੱਲਾਂ ਨੇ ਜ਼ਿਕਰ ਹੈ ਜੋ ਕਦੇ ਸਿੱਧਾ ਸ਼ਬਦਾਂ ਵਿੱਚ ਬੇਬਾਕੀ ਨਾਲ ਨਹੀਂ ਲਿਖੀਆਂ ਜਾ ਸਕਦੀਆਂ। ਇਹ ਇੱਕ ਐਸੇ ਇਨਸਾਨ ਦੀ ਜ਼ਿੰਦਗੀ ਤੋਂ ਪ੍ਰੇਰਿਤ ਹੈ ਜੋ ਕਦੇ ਪੰਜਾਬ ਨੂੰ, ਧਰਤੀ ਨੂੰ, ਮਨੁੱਖ ਹੱਕਾਂ ਦੀ ਲੜਿਆ ਸੀ। ਉਹ ਸ਼ਖਸ ਦਾ ਨਾਮ ਹੈ ਦੋਸਤੋ ਜਸਵੰਤ ਸਿੰਘ ਖਾਲੜਾ ਜੀ। ਉਸ ਤੋਂ ਇੰਸਪਾਇਰ ਹੈ ਇਹ। ਮੈਂ ਲੇਖਕ ਤੋਂ ਪੁੱਛਿਆ ਬਾਈ ਅਰਮਾਨ ਤੋਂ, ਤੇ ਬਾਈ ਕਹਿੰਦਾ ਸੀ ਵੀ ਇੰਸਪਾਇਰ ਬੁੱਕ ਹੈਗੀ ਆ ਜਸਵੰਤ ਸਿੰਘ ਖਾਲੜਾ ਜੀ ਤੋਂ, ਤੇ ਉਹਨਾਂ ਦੀਆਂ ਜਿਹੜੀਆਂ ਪੈੜਾਂ ਦੇ ਉੱਤੋਂ ਹੀ ਇਹ ਕਿਤਾਬ ਲਿਖੀ ਗਈ। ਉਹਨਾਂ ਦੀ ਜੋ ਲਾਈਫ ਜਿਹੜੀ ਹੈਗੀ ਕਹਾਣੀ, ਉਹਨਾਂ ਨੇ ਜੋ ਕੰਮ ਸੀਗੇ, ਜੋ ਕੰਮ ਕੀਤੇ, ਉਹਨਾਂ ਦੇ ਉੱਤੋਂ ਹੀ ਲਿਖੀ ਗਈ ਕਹਾਣੀ ਆ। ਤੇ ਤੁਹਾਨੂੰ ਜਦੋਂ ਹੁਣ ਮੈਂ ਮੇਨ ਦੱਸਣਾ ਵੀ ਕਿਹੜੇ ਟੌਪਿਕ 'ਤੇ ਕਹਾਣੀ ਹੈ, ਕਿਉਂਕਿ ਬੁੱਕ ਦਾ ਫਿਰ ਨਾ ਜਿਹੜਾ ਕਿਤਾਬ ਦਾ ਇੰਟਰਸਟ ਹੈ, ਜਿਹੜਾ ਲੇਖਕ ਜਿਹੜੇ ਪੜ੍ਹਨਗੇ, ਜਿਹੜੇ ਬੁੱਕ ਲਵਰ ਹੈਗੇ ਆ, ਉਹ ਫਿਰ ਥੋੜ੍ਹਾ ਇੰਟਰਸਟ ਜਿਹਾ ਮਰ ਜੂ। ਜਿਸ ਤਰ੍ਹਾਂ ਆਪਾਂ ਫਿਲਮ ਦਾ ਪਹਿਲਾਂ ਸਟੋਰੀ ਸੁਣਾ ਦਿੰਦੇ ਵੇਖਣ ਤੋਂ ਨਾ, ਵੀ ਕਿਸੇ ਨੇ ਦੇਖੀ ਆ ਤਾਂ ਤੁਹਾਨੂੰ ਸੁਣਾ ਦੂਗਾ, ਉਹ ਮੈਂ ਦੱਸਣਾ ਨਹੀਂ ਚਾਹੁੰਦਾ। ਪਰ ਇੱਕ ਗੱਲ ਹੈਗੀ ਆ, ਮੈਨੂੰ ਲੱਗਦਾ ਕਿ ਮੇਰੇ ਵਾਂਗੂ ਤੁਸੀਂ ਇਹ ਕਿਤਾਬ ਨੂੰ ਇੱਕ ਦਿਨ ਦੇ ਵਿੱਚ ਹੀ ਕੰਪਲੀਟ ਕਰ ਲਓਗੇ। ਜਿਹੜੇ ਲੋਕ ਐਕਸ਼ਨ ਪਸੰਦ ਕਰਦੇ, ਐਡਵੈਂਚਰ ਪਸੰਦ ਕਰਦੇ, ਵੀ ਐਡਵੈਂਚਰ ਹੀ ਲਾ ਲਓ ਵੀ ਇਹ ਚੀਜ਼ ਦਾ ਵੀ ਇੱਕ ਐਡਵੈਂਚਰ ਹੀ ਤੁਸੀਂ ਕਰੋਗੇ, ਪਰ ਇਹ ਐਕਸ਼ਨ ਟਾਈਪ ਬੁੱਕ ਆ ਜੋ ਪੰਜਾਬ ਦੇ ਅੱਜ ਹਾਲਾਤ ਨੇ ਉਹਨਾਂ ਉੱਤੇ ਪੂਰੀ ਢੁਕਦੀ ਕਿਤਾਬ ਹੈਗੀ ਏ Makaan Number 21। ਤੇ ਕੰਸੈਪਟ ਵੀ ਮੈਨੂੰ ਲੱਗਦਾ ਇਹੋ ਜਿਹਾ ਵੀ ਹੈਗਾ ਵਾ ਵੀ ਇਹਦੇ ਉੱਤੇ ਵੀ ਮੈਨੂੰ ਲੱਗਦਾ ਚਾਲੀ ਦਿਨ ਜਿਸ ਤਰ੍ਹਾਂ ਬਣ ਰਹੀ ਆ ਆ ਫਿਲਮ ਬਣ ਰਹੀ ਆ, ਤੇ ਮੈਨੂੰ ਲੱਗਦਾ ਵੀ ਉਹ ਇਸ ਬੁੱਕ ਨੂੰ ਵੀ ਮੈਨੂੰ ਲੱਗਦਾ ਫਿਲਮ ਦੇ ਉੱਤੇ ਉਤਾਰ ਦੇਣਾ ਚਾਹੀਦਾ ਤੇ ਲੋਕਾਂ ਨੂੰ ਪਰਦੇ ਉੱਤੇ ਵੀ ਇਹ ਵਿਖੇ। ਕਹਾਣੀ ਬਹੁਤ ਸੋਹਣੀ ਆ, ਕੁਛ ਚੇਂਜਸ ਕਰ ਦੇਣੇ ਚਾਹੀਦੇ ਲੇਖਕਾਂ ਵੱਲੋਂ। ਮੈਨੂੰ ਲੱਗਦਾ ਲੇਖਕ ਜੀ ਨਾਲ ਗੱਲ ਹੋਈ ਬਾਈ ਨਾਲ, ਤੇ ਕਹਿੰਦਾ ਸੀ ਬਾਈ ਵੀ ਇਹਨੂੰ ਮੈਂ ਲੰਬਾ ਵੀ ਖਿੱਚ ਕੇ ਲੈ ਕੇ ਜਾ ਸਕਦਾ ਸੀਗਾ। ਉਹੀ ਆਪਾਂ ਜੇ ਇਹਨੂੰ ਵੈਬ ਸੀਰੀਜ਼ ਉੱਤੇ ਉਤਾਰੀਏ ਤੇ ਲੰਬੀ ਵੀ ਜਾ ਸਕਦੀ ਆ, ਜੇ ਆਪਾਂ ਇਹਨੂੰ ਫਿਲਮ ਦੇ ਵਿੱਚ ਉੱਤੇ ਉਤਾਰੀਏ 'ਚ ਹੋਰ ਐਡ ਕਰਕੇ ਕੁਛ ਚੀਜ਼ਾਂ ਤੇ ਜਾ ਸਕਦਾ। ਲੋਕੇਸ਼ਨ ਜਿਹੜੀ ਉੱਤੇ ਚੱਲਦੀ ਆ ਉਹ ਹੈਗੀ ਕਿਸੇ ਪਿੰਡ ਦੀ। ਮੈਨੂੰ ਮੈਂ ਜਿਸ ਤਰ੍ਹਾਂ ਰਣਜੀਤ ਐਵਨਿਊ ਅੰਮ੍ਰਿਤਸਰ ਦੇ ਲਾਗੇ। ਮੈਂ ਬਾਈ ਕੋਲ ਪੁੱਛਿਆ ਵੀ ਬਾਈ ਲੋਕੇਸ਼ਨ, ਕਹਿੰਦਾ ਵੀ ਮਨ ਘੜੰਤ ਆਪਾਂ ਲੋਕੇਸ਼ਨ ਐਸੀ ਗੀਆਂ ਜਿਹੜੀਆਂ ਸਾਡੇ ਮਨ 'ਚ ਆਈਆਂ, ਮੇ ਬੀ ਸ਼ਾਇਦ ਉਹੀ ਆਪਾਂ ਰੱਖਤੀਆਂ।
ਹੁਣ ਸੱਚਾਈ ਵੀ ਕਹਿ ਸਕਦੇ ਵੀ ਸੱਚੀ ਕਹਾਣੀ ਵੀ ਹੋ ਸਕਦੀ ਉੱਥੋਂ ਦੀ ਏਰੀਆ ਦੀ। ਹਾਂ, ਉਹ ਹਰ ਪੰਜਾਬ ਦੇ ਏਰੀਆ ਤੁਹਾਨੂੰ ਪਤਾ ਹੀ ਆ, ਨਸ਼ੇ ਨਾਲ, ਗੈਂਗਸਟਰਵਾਦ ਨਾਲ, ਗੋਲੀ ਨਾਲ, ਈਰਖਾ ਨਾਲ ਲੋਕ ਭਰੇ ਪਏ ਨੇ, ਡਰੇ ਪਏ ਨੇ। ਕਈ ਕਈ ਬਾਹਰ ਜਾ ਰਹੇ ਨੇ, ਕਈ ਇੱਧਰ ਆ ਰਹੇ ਨੇ। ਜਿਹੜੀ ਇੱਕ ਪਿੱਛੇ ਜਿਹੇ ਆਈ ਸੀਗੀ ਹਰਦੀਪ ਗਰੇਵਾਲ ਬਾਈ ਦੀ ਫਿਲਮ ਆਈ ਸੀਗੀ, ਉਹ ਵੀ ਇਸ ਤਰ੍ਹਾਂ ਇਹਦੇ ਤੋਂ ਹੀ ਆਹ ਚੀਜ਼ਾਂ ਤੋਂ ਇੰਸਪਾਇਰ ਸੀਗੀ, ਕੁੜੀਆਂ ਮੁੰਡੇ ਬਾਹਰ ਜਾਂਦੇ ਅੱਜ ਕੱਲ੍ਹ ਦੇ। ਇਹ ਵੀ ਸੱਚਾਈ ਅੱਜ ਕੱਲ੍ਹ ਦੇ ਲੋਕ ਮੈਨੂੰ ਲੱਗਦਾ ਕੁੜੀਆਂ ਨੂੰ ਜ਼ਿਆਦਾ ਕਰੇਜ਼ ਹੋਇਆ ਬਾਹਰ ਜਾਣ ਦਾ ਅਤੇ ਮੁੰਡਿਆਂ ਨਾਲੋਂ ਘੱਟ, ਹੈ ਨਾ। ਅਤੇ ਕਈ ਡ ਡਰ ਦੇ ਕਾਰਨ ਵੀ ਕਈ ਜ਼ਿਆਦਾ ਕਹਿੰਦੇ ਆ ਵੀ ਇਹ ਵੀ ਤੁਹਾਨੂੰ ਜਿਹੜੀ ਬੁੱਕ ਹੈਗੀ ਆ ਥੋੜ੍ਹਾ ਡਰਾਊਗੀ ਵੀ, ਥੋੜ੍ਹਾ ਸਮਝਾਊਗੀ ਵੀ ਅਤੇ ਥੋੜ੍ਹਾ ਰੋਕੂਗੀ ਵੀ, ਥੋੜ੍ਹਾ ਭਜਾਊਗੀ ਵੀ ਤੁਹਾਡੇ ਮਨ ਨੂੰ। ਤੁਸੀਂ ਮੈਨੂੰ ਲੱਗਦਾ ਜਦੋਂ ਇੱਕ ਦੋ ਪੰਨੇ ਪੜ੍ਹ ਲਏ, ਤੁਸੀਂ ਉਹਦੇ ਅੰਦਰ ਖੁੱਭੀ ਜਾਣਾ ਖੁੱਭੀ ਜਾਣਾ ਜਦੋਂ ਇਹ ਸਟੋਰੀ ਸਟਾਰਟ ਹੁੰਦੀ। ਕਿਤਾਬ ਦੇ ਬਹੁਤ ਹੀ ਹੋਰ ਵੀ ਗੱਲਾਂ ਕਰ ਸਕਦੇ ਹਾਂ, ਪਰ ਮੈਨੂੰ ਲੱਗਦਾ ਇੰਨੀਆਂ ਕੀ ਕਰਨੀਆਂ ਕਾਫੀ ਹੋਣਗੀਆਂ। ਤੁਸੀਂ ਇਸ ਨੂੰ ਪੜ੍ਹਨ ਲਈ ਮੈਨੂੰ ਲੱਗਦਾ ਵੀ ਇੰਟਰਸਟ ਤੁਹਾਡਾ ਬਣਦਾ ਬਣ ਹੀ ਗਿਆ ਹੋਊਗਾ। ਮੇਰਾ ਵੀ ਮੰਨਣਾ, ਮੇਰੇ ਬਾਈ ਸੀਗਾ ਪੱਟੀ ਇੱਕ ਜਸ਼ਨਪ੍ਰੀਤ ਸਿੰਘ ਬਾਈ, ਉਹਨੇ ਮੈਨੂੰ ਦੱਸਿਆ ਸੀਗਾ ਵੀ ਚੰਦਵੀਰ ਕਿਤਾਬ ਜ਼ਰੂਰ ਪੜ੍ਹੀ। ਮੈਂ ਕਿਹਾ ਜ਼ਰੂਰ ਪੜ੍ਹਾਂਗੇ, ਕਿਉਂਕਿ ਇੱਦਾਂ ਦੀ ਕਿਤਾਬਾਂ ਮੈਨੂੰ ਵੈਸੇ ਹੀ ਪਸੰਦ ਹੈ ਵੀ ਜਿਹੜੀਆਂ ਇੱਕੋ ਦਿਨ ਦੇ ਵਿੱਚ ਕੰਪਲੀਟ ਹੋ ਜਾਂਦੀਆਂ, ਜਿਹੜੀਆਂ ਸਟੋਰੀ ਬੜੀਆਂ ਵਧੀਆ ਜਿਵੇਂ ਤੋਂ ਤੋਂ ਇੰਸਪਾਇਰ ਆ ਜਸਵੰਤ ਸਿੰਘ ਖਾਲੜਾ ਜੀ ਤੋਂ, ਅਤੇ ਵਧੀਆ ਸਟੋਰੀ ਹੈ ਅਤੇ ਮੈਨੂੰ ਵਧੀਆ ਲੱਗੀ। ਅਤੇ ਇਸ ਕਿਤਾਬ ਨੂੰ ਤੁਹਾਨੂੰ ਬਾਏ ਕਰਨਾ ਚਾਹੀਦਾ, ਆਪਣੀ ਜਿਹੜੀ ਲਾਇਬ੍ਰੇਰੀ ਹੈਗੀ ਹੈ ਬੁੱਕ ਦੀ, ਉਹਦੇ ਵਿੱਚ ਐਡ ਕਰਨਾ ਚਾਹੀਦਾ Makaan Number ਇੱਕੀ ਨੂੰ। ਅਤੇ ਜਿਹੜੀ ਮੈਨੂੰ ਪ੍ਰਿੰਟਿੰਗ ਦੀ ਗੱਲ ਪਸੰਦ ਆਈ ਆ, ਉਹ ਦੋਸਤੋ ਪਸੰਦ ਇਸ ਕਰਕੇ ਆਈ ਆ ਕਿਉਂਕਿ ਜਿਹੜਾ ਇਹਦਾ ਸਾਈਜ਼ ਹੈਗਾ ਮੇਰੇ ਬਿਲਕੁਲ ਹੱਥ ਦੇ ਵਿੱਚ ਆ ਰਿਹਾ। ਇਹਨੂੰ ਮੈਂ ਕਿਤੇ ਵੀ ਲੈ ਕੇ ਜਾ ਸਕਦਾ, ਆਪਣੀ ਜੈਕਟ ਦੇ ਵਿੱਚ ਵੀ ਪਾ ਸਕਦਾ, ਅੰਦਰ ਵਾਲੀ ਪੋਕਟ ਦੇ ਵਿੱਚ ਵੀ ਪਾ ਸਕਦਾ, ਹੱਥ 'ਚ ਵੀ ਫੜ ਸਕਦਾ, ਹੱਥ 'ਚ ਬੜੀ ਵਧੀਆ ਲੱਗਦੀ ਹੈ ਅਤੇ ਕਿਤੇ ਵੀ ਲੈ ਕੇ ਜਾ ਸਕਦਾ, ਈਜ਼ੀ ਟੂ ਪਿਕ ਹੈਗੀ ਆ। ਮੇਰੇ ਛੋਟਾ ਬੈਗ ਹੁੰਦਾ ਮੇਰੇ ਕੋਲ ਇੱਕ, ਡੀਕੈਥਲੋਨ ਤੋਂ ਲਿਆ ਸੀਗਾ ਮੈਂ ਛੋਟਾ ਜਿਹਾ, ਅਤੇ ਉਹਦੇ ਵਿੱਚ ਵੀ ਪੈ ਜਾਂਦੀ ਬੜੇ ਅਰਮਾਨ ਨਾਲ। ਬਾਕੀ ਜਿਹੜੀਆਂ ਕਿਤਾਬਾਂ ਹੁੰਦੀਆਂ, ਡਾਇਰੀਆਂ ਹੁੰਦੀਆਂ, ਥੋੜ੍ਹਾ ਸਮਾਂ ਜਿਹੜੀਆਂ ਏਰੀਆ ਘੇਰਦੀਆਂ, ਪਰ ਇਹ ਕਿਤਾਬ ਵਧੀਆ ਹੈਗੀ, ਹੈਂਡੀ ਬੁੱਕ ਹੈਗੀ ਜਿਹਨੂੰ ਕਹਿੰਦੇ ਵੀ ਹੱਥਾਂ ਦੇ ਵਿੱਚ ਆ ਜਾਂਦੀ, ਤੁਹਾਡੇ ਕਵਰ ਹੋ ਜਾਂਦੀ ਹੈ। ਤੁਸੀਂ ਇਹਨੂੰ ਕਿਤੇ ਵੀ ਲੈ ਕੇ ਜਾ ਸਕਦੇ ਹੋ, ਤੁਸੀਂ ਕੌਫੀ ਸ਼ੋਪ 'ਤੇ ਲੈ ਕੇ ਜਾ ਸਕਦੇ ਕਿਤੇ ਵੀ। ਉਹ ਮੈਨੂੰ ਸਾਈਜ਼ ਬਹੁਤ ਵਧੀਆ ਲੱਗਾ। ਉੱਪਰੋਂ ਮੈਨੂੰ ਜਿਹੜੀ ਇਹਦੀ ਆ ਟੈਕਸਟਿੰਗ ਹੋਈ ਹੈ, ਜਿਹੜੇ ਅੰਦਰ ਲਿਖਿਆ ਗਿਆ ਨਾ, ਜਿਹੜਾ ਅੰਦਰ ਅੱਖਰ ਲਿਖੇ ਗਏ, ਜਿਹੜਾ ਉਹਦੇ ਵਿੱਚ ਗੈਪ ਆ, ਜਿਹੜੀ ਉਹਨਾਂ ਦੀ ਸਕੇਲਿੰਗ ਹੈ ਜਾਂ ਉਹ ਜ਼ੂਮ ਕੀਤੇ ਅੱਖਰ, ਇੱਕ ਨੋਰਮਲ ਬੰਦਾ ਅਤੇ ਇੱਕ ਐਨਕ ਵਾਲਾ ਬੰਦਾ ਵੀ ਇਹਨੂੰ ਬੜੇ ਵਧੀਆ ਤਰੀਕੇ ਨਾਲ ਰੀਡ ਕਰ ਸਕਦਾ। ਮੈਂ ਆਪਣੇ ਪੜ੍ਹਨ ਦੀ ਗੱਲ ਦੱਸਾਂ ਤਾਂ ਸਿਰਫ ਮੈਂ ਆਪਣੀ ਹੀ ਗੱਲ ਕਰਦਾ, ਅਤੇ ਮੈਂ ਜਦੋਂ ਪੰਨਾ ਕੋਈ ਕਿਤਾਬ ਪੜ੍ਹਦਾ, ਮੈਨੂੰ ਲੱਗਦਾ ਵੀ ਬਹੁਤ ਹੀ ਛੋਟਾ ਛੋਟਾ ਨਹੀਂ ਲਿਖਿਆ ਹੋਣਾ ਚਾਹੀਦਾ, ਤਾਂ ਕਿ ਜਿਹੜੇ ਪੰਨੇ ਹੈਗੇ ਆ ਹਰ ਇੱਕ ਮਿੰਟ ਦੇ ਵਿੱਚ ਇੱਕ ਪੰਨਾ ਪਲਟਿਆ ਜਾ ਸਕੇ ਜਾਂ ਦੋ ਮਿੰਟ ਦੇ ਵਿੱਚ ਇੱਕ ਪੰਨਾ ਪਲਟਿਆ ਜਾ ਸਕੇ। ਇਹਦੇ ਨਾਲ ਜਿਹੜਾ ਪੜ੍ਹਨ ਵਾਲਾ ਹੁੰਦਾ ਉਹਦਾ ਥੋੜ੍ਹਾ ਇੰਟਰਸਟ ਮੈਨੂੰ ਲੱਗਦਾ ਜ਼ਿਆਦਾ ਵੱਧ ਜਾਂਦਾ ਵਾ ਵੀ ਹਾਂ ਯਾਰ ਪੜ੍ਹੀ ਜਾ ਰਹੀ ਹੈ, ਪੰਨੇ ਖਤਮ ਹੋ ਰਹੇ ਆ, ਖਤਮ ਹੋ ਰਹੇ ਆ, ਮਿੰਟੋ ਮਿੰਟ ਕਰੀ, ਹੈ ਨਾ। ਸੋ ਇਸ ਤਰ੍ਹਾਂ ਦੇ ਕਈਆਂ ਨੂੰ ਕਾਹਲੀ ਪੈਂਦੀ, ਮੈਨੂੰ ਤਾਂ ਜ਼ਰੂਰ ਪੈਂਦੀ ਹੈ ਵੀ ਮੈਂ ਛੇਤੀ ਛੇਤੀ ਇਹ ਚੀਜ਼ ਪੜ੍ਹਾਂ ਅਤੇ that's it okay ਕਰਾਂ। ਜਿਸ ਤਰ੍ਹਾਂ ਆਪਾਂ ਨੂੰ ਅੱਜ ਕੱਲ੍ਹ ਆਦਤ ਹੁੰਦੀ ਹੈ ਵੀ ਵੈਬ ਸੀਰੀਆਂ ਆਪਾਂ ਟੂ ਐਕਸ 'ਤੇ ਲਾ ਕੇ ਵੇਖਦੇ ਹਾਂ, ਸੋ ਆਦਤ ਹੁੰਦੀ ਕਈਆਂ ਦੀ, ਅਤੇ ਮੇਰੀ ਵੀ ਸ਼ਾਇਦ ਇਹੋ ਜਿਹੀ ਆਦਤ ਆ ਵੀ ਮੈਨੂੰ ਛੇਤੀ ਛੇਤੀ ਕਰਨਾ, ਕਿਉਂਕਿ ਕਈ ਮਲਟੀ ਕੰਮ ਕਰਨ ਦੀ ਜਿਹੜੀ ਮੈਨੂੰ ਆਦਤ ਪੈਂਦੀ ਆ ਅਤੇ ਮੈਂ ਹੈਗੀ ਵੀ ਆ ਅਤੇ ਮੈਂ ਕਰਦਾ ਵੀ ਰਹਿੰਦਾ ਬੜੇ ਤਰ੍ਹਾਂ ਦੇ ਕੰਮ, ਹੈ ਨਾ। ਕਦੀ ਕੰਪਿਊਟਰ 'ਤੇ ਬਹਿ ਕੇ ਕਦੀ ਲਿਖ ਲਿਆ, ਕਦੀ ਪੜ੍ਹ ਲਿਆ ਕੁਛ ਸਕ੍ਰਿਪਟ ਬਣਾਇਆ। ਇਸ ਵੀਡੀਓ ਇਸ ਬੁੱਕ ਦੀ ਕੋਈ ਸਕ੍ਰਿਪਟ ਨਹੀਂ ਹੈਗੀ। ਮੈਂ ਬਾਈ ਕੋਲ ਪੁੱਛਿਆ ਸੀਗਾ ਪਰ ਉਹ ਚੈਟ ਡਿਲੀਟ ਹੋ ਗਈ। ਅਤੇ ਚਲੋ ਮੈਂ ਕੋਈ ਜੋ ਹੁਣ ਗੱਲਾਂ ਦੱਸੀਆਂ ਗਈਆਂ ਉਹ ਮੈਂ ਤੁਹਾਡੇ ਨਾਲ ਜੋ ਮੈਂ ਪੜ੍ਹਿਆ, ਜੋ ਮੇਰਾ ਐਕਸਪੀਰੀਅੰਸ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰਤਾ। ਅਤੇ ਬਹੁਤ ਵਧੀਆ ਇਹੋ ਜਿਹੀਆਂ ਕਿਤਾਬਾਂ ਵੀ ਛਪਣੀਆਂ ਚਾਹੀਦੀਆਂ ਅਤੇ ਇਹੋ ਜਿਹੀ ਪ੍ਰਿੰਟਿੰਗ ਵੀ ਹੋਣੀ ਚਾਹੀਦੀ ਆ। ਬਹੁਤ ਸੋਹਣੀ ਕਿਤਾਬ ਆ, ਇਹੋ ਜਿਹਾ ਸਾਈਜ਼ ਵੀ ਹੋਣਾ ਚਾਹੀਦਾ ਹਰ ਕਿਤਾਬ ਦਾ। ਮੈਨੂੰ ਲੱਗਦਾ ਸ਼ਹਿਰੀਆਂ ਨੇ ਕਿਤਾਬਾਂ ਲੱਗ ਜਾ ਇਹੋ ਜਿਹੀਆਂ ਸਾਈਜ਼ ਉੱਤੇ ਹੋਣੀਆਂ ਚਾਹੀਦੀਆਂ। ਚੰਗਾ ਫਿਰ ਦੋਸਤੋ, ਮੈਂ ਤੁਹਾਨੂੰ ਮਿਲੂੰਗਾ ਨਵੀਂ ਵੀਡੀਓ ਦੇ ਵਿੱਚ ਨਵੀਂ ਕਿਤਾਬ ਦੇ ਨਾਲ।
ਇਸ ਬਾਈ ਦੀ ਇੱਕ ਹੋਰ ਕਿਤਾਬ ਮੇਰੇ ਕੋਲ ਪਈ ਹੋਈ ਆ, ਜੋ ਕੀ ਆ ਪਿਆਰ ਛੱਡ ਦੋਸਤ ਰਹਿੰਦੇ, ਤੇ ਉਹ ਮੇਰੇ ਕੋਲ ਕਿਤਾਬ ਪਈ ਹੋਈ ਹੈ ਤੇ ਮੈਂ ਪੜ੍ਹੀ ਨਹੀਂ ਹੋਈ ਹਾਲੇ ਫਿਲਹਾਲ। ਕਿਤਾਬਾਂ ਮੇਰੇ ਕੋਲ ਹੋਰ ਵੀ ਪਈਆਂ। ਹੁਣ ਆਪਾਂ ਨਾ ਥੋੜ੍ਹੀਆਂ ਸੈਲਫ ਇੰਪਰੂਵਮੈਂਟ ਉੱਤੇ ਗੱਲਾਂ ਕਰਾਂਗੇ। ਇੱਕ ਮੇਰੇ ਕੋਲ ਹੋਰ ਨਾਵਲ ਪਿਆ ਹੋਇਆ ਵਾ, ਮੇਰੇ ਖਿਆਲ ਨਾਮ ਭੁੱਲ ਗਿਆ ਮੈਂ ਲੇਖਕ ਦਾ, ਮੇਰੇ ਜ਼ਬਾਨ 'ਤੇ ਆ ਰਿਹਾ ਹੁਣ, ਚਲੋ ਛੱਡੋ ਖੈਰ। ਮੇਰੇ ਕੋਲ ਘਰੇ ਪਿਆ, ਉਹਦੇ ਵੀ ਲਗਭਗ ਸੌ ਪੰਨੇ ਆ, ਇੱਕ ਸੌ ਪੱਚੀ ਜਾਂ ਇੱਕ ਸੌ ਤੀਹ ਪੰਨੇ ਮੇ ਵੀ, ਉਹ ਵੀ ਕੰਪਲੀਟ ਹੋ ਜਾਣੀ। ਮੈਂ ਕਿਹਾ ਸੌ ਪੰਨੇ ਆ, ਪੰਜਾਹ ਪੰਨੇ ਕੰਪਲੀਟ ਕਰ ਲਿਆ, ਲਗਭਗ ਸੱਠ ਚਾਲੀ ਕੁ ਰਹਿ ਗਏ। ਜਿੱਦਣ ਕੰਪਲੀਟ ਹੋ ਗਏ ਤੁਹਾਡੇ ਨਾਲ ਉਹ ਵੀ ਸਾਂਝਾ ਕਰਾਂਗੇ ਵੀ ਉਹਦੇ ਵਿੱਚੋਂ ਕੀ ਕੀ ਆਪਾਂ ਨੂੰ ਸਿੱਖਣ ਨੂੰ ਮਿਲਦਾ, ਪੁਰਾਣੀਆਂ ਕਿਤਾਬਾਂ ਦੇ ਵਿੱਚ ਕੀ ਕੀ ਸਿੱਖਣ ਨੂੰ ਮਿਲਦਾ। ਮੈਂ ਜਦੋਂ ਵੀ ਸੈਕਟਰ ਬਾਈ ਜਾਂਦਾ, ਉੱਥੇ ਮੈਨੂੰ ਜਿਹੜੀਆਂ ਬੁੱਕਾਂ ਮੈਨੂੰ ਪੁਰਾਣੀਆਂ ਪੁਰਾਣੀਆਂ ਮਿਲਦੀਆਂ ਹੁੰਦੀਆਂ, ਉਹਨਾਂ ਨੂੰ ਮੈਂ ਜਾ ਕੇ ਅਪਣਾਊਂਗਾ ਤੇ ਜਾ ਕੇ ਤੁਹਾਡੇ ਨਾਲ ਸ਼ੇਅਰ ਕਰੂੰਗਾ। ਜਿਹੜੇ ਪੁਰਾਣੇ ਅੱਖਰ ਹੁੰਦੇ ਥੋੜ੍ਹੇ ਜਿਹੇ, ਜਿਹੜੇ ਆਪਾਂ ਨੂੰ ਵਿਸਰਦੇ ਜਾਂਦੇ ਜਿਨ੍ਹਾਂ ਤੋਂ, ਜਿਹੜੇ ਜਿਹੜੇ ਮਤਲਬ ਕਿ ਵਾਂਝਦੇ ਜਾਂਦੇ ਉਹਨਾਂ ਅੱਖਰਾਂ ਤੋਂ ਵੀ, ਹਾਂ ਆਪਾਂ ਨੂੰ ਭੁੱਲਦੇ ਜਾਂਦੇ ਆ, ਹੈ ਨਾ, ਵੀ ਲਿਖਣੇ ਕਿਵੇਂ, ਬੋਲਣੇ ਕਿਵੇਂ, ਇਹਨਾਂ ਦਾ ਮਤਲਬ ਕੀ ਹੁੰਦਾ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਿਆ ਕਰੂੰਗਾ। ਜਿਵੇਂ ਕਿ ਇਹਦੇ ਵਿੱਚ ਤਾਂ ਚਲੋ ਸਿੰਪਲ ਇੱਕ ਸਟੋਰੀ ਲਿਖੀ ਹੋਈ ਆ, ਜਿਹੜੀ ਹੁਣ ਮੈਂ ਤੁਹਾਡੇ ਨਾਲ ਨਾਵਲ ਸ਼ੇਅਰ ਕਰੂੰਗਾ, ਉਹਦੇ ਵਿੱਚ ਮੈਂ ਗੱਲਾਂ ਲਿਖੀਆਂ ਹੋਈਆਂ, ਉਹ ਤੁਹਾਡੇ ਨਾਲ ਜ਼ਰੂਰ ਉਹਦੇ ਜਿਹੜੇ ਅੱਖਰ ਹੁੰਦੇ ਆ ਤੁਹਾਡੇ ਨਾਲ ਬੜੇ ਵਧੀਆ ਤਰੀਕੇ ਕ੍ਰੀਏਟਿਵ ਦੇ ਨਾਲ ਪੀ ਡੀ ਐਫ ਸ਼ੇਅਰ ਕਰਦਾ ਕਰੂੰ, ਜਿਹਦੇ ਨਾਲ ਤੁਹਾਨੂੰ ਮਤਲਬ ਪਤਾ ਲੱਗ ਵੀ ਆਹ ਅੱਖਰ ਦਾ ਆਹ ਮਤਲਬ ਹੁੰਦਾ ਵਾ, ਹੈ ਨਾ। ਤੇ ਚੰਗਾ ਦੋਸਤੋ, ਫਿਰ ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਨੂੰ ਮਿਲਦਾ ਨਵੀਂ ਵੀਡੀਓ ਦੇ ਵਿੱਚ। ਸਬਸਕ੍ਰਾਈਬ ਕਰਨਾ ਨਾ ਭੁੱਲਿਓ Chandbeer Singh Dhillon channel ਨੂੰ। ਤੇ ਦੋਸਤੋ, ਅਗਰ ਕਿਸੇ ਨੇ ਬੁੱਕ ਰਿਵਿਊ ਕਰਾਉਣਾ ਹੋਵੇ ਤਾਂ ਮੈਨੂੰ ਭੇਜ ਸਕਦਾ ਤੇ ਮੈਂ ਪੜ੍ਹ ਕੇ ਜੋ ਮੇਰੇ ਮਨ ਦੀ ਗੱਲ ਹੋਊਗੀ ਮੈਂ ਸ਼ੇਅਰ ਕਰ ਦੂੰਗਾ। ਚੰਗਾ ਫਿਰ ਦੋਸਤੋ, ਮਿਲਦੇ ਨਵੀਂ ਵੀਡੀਓ ਵਿੱਚ।